ਟੰਗ ਚੈਲੇਂਜ ਕਰੀਏ?
ਟੰਗ ਚੈਲੇਂਜ ਕੀ ਹੁੰਦਾ ਪਤਾ?
ਹਾਂ, ਟੰਗ ਚੈਲੇਂਜ।
ਉਹ ਕੀ ਹੁੰਦਾ ਟੰਗ ਚੈਲੇਂਜ?
ਜਿਹੜਾ ਵੀ ਜ਼ਿਆਦਾ ਬੋਲੂਗਾ ਨਾ, ਤੋਤੇ ਕੀ ਚੋਂਚ ਟੁੱਟੀ, ਟੁੱਟੀ ਚੋਂਚ ਕਾ ਤੋਤਾ, ਉਹ ਜਿੱਤੂਗਾ।
ਚੱਲ ਬੋਲੋ ਫਿਰ।
ਚਲੋ।
ਮੈਂ ਤਾਂ ਨਹੀਂ ਬੋਲਿਆ।
ਚੱਲ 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 ਚੱਲ।
ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। 7:45 ਹੋ ਗਿਆ, ਗੁਰਦੁਆਰਾ ਸਾਹਿਬ ਜਾ ਆਏ ਹਾਂ। ਸਮਰ ਤਿਆਰ ਹੋ ਰਿਹਾ। ਆ ਦੇਖੋ, ਸਕੂਲ ਜਾਣਾ ਇਹਨਾਂ ਨੇ। 8 ਵਜੇ ਵੈਨ ਆਊਗੀ ਸਮਰ। ਇੱਧਰ ਸਰਬੱਤ ਵੀ ਤਿਆਰ ਹੋ ਰਿਹਾ। ਸਰਬੱਤੇ, ਆਪਣਾ ਚਿਹਰਾ ਦਿਖਾਓ। ਹੈਲੋ, ਇੱਧਰ ਨਹੀਂ। ਚੱਲ ਠੀਕ ਹੈ, ਕੋਈ ਨਹੀਂ। ਸਰਬੱਤ ਆ ਨਹੀਂ ਰਹੀ ਕੈਮਰੇ ਮੂਹਰੇ। ਉਹ ਆ ਗਿਆ, ਤਿਆਰ ਹੋ ਰਿਹਾ ਕੰਬਲ ਦੇ ਵਿੱਚ ਲੁੱਕ ਕੇ। ਕੰਬਲ ਦੇ ਵਿੱਚ ਲੁਕਿਆ ਬੈਠਾ ਸਰਬੱਤੋ। ਸੋ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਬਹੁਤ ਲੋਕਾਂ ਨੇ ਕੀਤੇ, ਸਾਰਿਆਂ ਦਾ ਧੰਨਵਾਦ ਬਈ। ਕਈਆਂ ਨੇ ਦੋ ਦੋ ਕਮੈਂਟ ਕੀਤੇ, ਕਈਆਂ ਨੇ ਤਿੰਨ ਤਿੰਨ। ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕੀਤੇ, ਪਰ ਲਾਈਕ ਥੋੜ੍ਹੇ ਆ। ਲਾਈਕ ਜ਼ਰੂਰ ਕਰ ਦਿਓ ਕੱਲ੍ਹ ਵਾਲੀ ਵੀਡੀਓ ਤੇ। ਫਿਰ ਅਸੀਂ ਜਾਵਾਂਗੇ ਤੁਰ ਕੇ ਪਾਏ ਪਾਏ। ਬਹੁਤ ਵਧੀਆ ਕਮੈਂਟ ਕੀਤੇ ਲੋਕਾਂ ਨੇ। ਲੋਕਾਂ ਨੇ ਕੀ, ਆਪਣੇ ਨੇ ਕੀਤੇ ਸਾਰੇ, ਆਪਣੇ ਆਪਣੇ ਨੇ ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕੀਤੇ।
ਪਾਪਾ ਜੀ।
ਹਾਂ।
ਲੋਕੀ ਤਾਂ ਕਹਿੰਦੇ ਆ ਤੁਰ ਕੇ ਜਾਓ ਤੁਸੀਂ ਮੰਡੀ, ਦੇਖਣਾ ਤੁਹਾਨੂੰ।
ਲੋਕੀ ਨਹੀਂ ਗਏ।
ਮੰਡੀ ਜਿੱਦਾਂ ਤੁਰ ਕੇ ਜਾਵਾਂਗੇ ਨਾ, ਉਧਰ ਨਾ ਆਪਦਾ ਬੂਟਾ ਲੈ ਕੇ ਆਇਓ, ਉਹਦੇ ਵਿੱਚ 10 ਰੁਪਏ ਦੇ ਗੋਲ ਗੱਪੇ ਖਾ ਲਾਂਗੇ।
ਠੀਕ ਹੈ। ਆਪਣੇ ਦੋਸਤਾਂ ਨੇ ਬਹੁਤ ਕਮੈਂਟ ਕੀਤੇ ਹਨਾ।
ਮਾਮੂ ਹੋਣਾਂ ਨੇ ਬਹੁਤ ਕਰਤੇ।
ਮਾਮੂ ਹੋਣਾਂ ਨੇ ਕੀਤੇ ਹੈ ਤੇ ਹਮੂ ਨੇ ਵੀ ਕੀਤੇ ਹੈ, ਕੁਲਦੀਪ ਭਾਜੀ ਹੋਣਾਂ ਨੇ ਵੀ ਕੀਤੇ ਹੈ, ਪ੍ਰਿਆ ਹੋਣਾਂ ਨੇ ਕੀਤੇ ਆ।
ਪ੍ਰਿਆ ਨੇ ਨਹੀਂ।
ਤੇ ਸਮਰ ਨੇ ਵੀ ਕੀਤਾ ਇੱਕ, ਹੈ ਨਾ?
ਕੀਤੇ ਆ, ਦੋ ਤਿੰਨ ਕੀਤੇ ਆ।
ਅੱਛਾ। ਸੋ ਆਪਣੇ ਆਪਣੇ ਕਮੈਂਟ ਕਰ ਰਹੇ ਆ ਸਾਰੇ, ਬਹੁਤ ਵਧੀਆ ਬਈ।
ਅੱਲਾ ਖੁਰਕ ਕਰ ਲਓ, ਫਿਰ ਬਲੌਗ ਸਟਾਰਟ ਕਰ।
ਪਰੌਂਠਾ ਖਾ ਲਿਆ ਹੁਣ, ਚਾਹ ਪੀ ਲਈ ਹੈ ਤੇ ਚੱਲਦੇ ਆ ਹੁਣ ਘੁੰਮਣ। ਘੁੰਮ ਕੇ ਆਉਂਦੇ ਆ।
ਪਾਪਾ ਜੀ।
ਹਾਂਜੀ।
ਤੁਹਾਡੀ ਇੱਕ ਗੱਲ ਦੱਸਣੀ।
ਦੱਸੋ।
ਪਹਿਲਾਂ ਤੁਸੀਂ ਨਾ ਅੱਖਾਂ ਤੇ ਖੁਰਕ ਕਰ ਲਓ, ਬਾਅਦ ਚ ਵਲੌਗ ਬਣਾ ਲਓ।
ਖੁਰਕ ਹੋ ਰਹੀ ਹੈ ਬਹੁਤ ਜ਼ਿਆਦਾ। ਠੀਕ ਹੈ ਜੀ, ਚਲੋ ਚੱਲਦੇ ਹਾਂ ਹੁਣ ਘੁੰਮਣ। ਹੈ ਸਰਬੱਤਾ ਪੰਗੇ ਲਈ ਜਾਂਦਾ। ਲੈ, ਲੈ, ਉਹ ਹੀ ਖੁਸ਼ ਹੋਈ ਜਾਂਦੀ ਹੈ।
ਲੈ ਪਰੇ।
ਸਮਰ ਮੰਗਦਾ ਪੈਸੇ ਕੰਪਲੈਕਸ ਜਾਣ ਨੂੰ। ਇੱਧਰ ਨੂੰ ਕਰੀ, ਕੰਪਲੈਕਸ 'ਚ ਨਹੀਂ ਜਾਣਾ ਪੁੱਤ।
ਕੋਟ ਪਾਇਆ ਨੀ?
ਸਿਆਣਾ ਬਣ।
ਪਾਪਾ ਜੀ।
ਕੰਪਲੈਕਸ 'ਚ ਨਹੀਂ ਜਾਣਾ, ਠੀਕ ਹੈ? ਸਮਰ ਮੰਗਦਾ ਪੈਸੇ।
ਇਹਨੂੰ।
ਇਹਨਾਂ ਦੇ ਸਕੂਲ ਕੰਪਲੈਕਸ ਬਣਿਆ, ਇਹ ਮੰਗਦਾ ਪੈਸੇ ਹੁਣ, 500 ਰੁਪਏ ਫੀਸ ਉਹਦੀ ਮਹੀਨੇ ਦੀ। ਤੇ ਉੱਥੇ ਜਾ ਕੇ ਮਾਰਦੇ ਛਾਲਾਂ, ਸਾਨੂੰ ਚੰਗਾ ਨਹੀਂ ਲੱਗਦਾ।
ਪਹਿਲਾਂ ਹੀ ਇਹਦੀ ਲੱਤ ਟੁੱਟੀ ਪਈ ਆ।
ਉਹ ਗਲਤ ਨਹੀਂ ਬੋਲਦੇ।
ਤੁਸੀਂ ਕਿਆ
ਜਿੰਨਾ ਚਿਰ ਹੁਣ ਤੇਰੀ ਲੱਤ ਸਹੀ ਹੋ ਜੂਗੀ, ਆਹ ਸਿਆਲ ਰੁਕ ਜਾ, ਅਗਲੇ ਵਾਰੀ ਭਰ ਲਈਂ, ਠੀਕ ਹੈ, ਕੰਪਲੈਕਸ ਪੈਸੇ। हेलो, क्या बोलती हिंदुस्तान की पब्लिक?
ਸਾਲ ਤਾਂ ਹੋ ਗਿਆ।
ਨਹੀਂ ਨਹੀਂ, ਹਜੇ ਤਾਂ ਉਹ ਥੋੜ੍ਹੇ ਦਿਨ ਹੀ ਹੋਏ ਆ ਤੇ ਹਟੇ ਨੂੰ ਕੰਪਲੈਕਸ ਚੋਂ। ਸਵੇਰ ਦਾ ਟਾਈਮ ਆ, ਘੁੰਮਣ ਆਏ ਆ ਮੈਂ ਤੇ ਗੋਰੂ। ਦੇਖੋ ਮਾਹੌਲ ਸਵੇਰ ਦਾ, ਸੂਰਜ ਚੜ੍ਹ ਰਿਹਾ। ਟਾਈਮ ਹੋ ਗਿਆ, 8 ਵੱਜ ਗਏ। 8 ਵਜੇ ਘੁੰਮਣ ਆਏ ਆ ਇੱਧਰ ਸੈਰ ਤੇ। ਉਹ 3 ਕਿਲੋਮੀਟਰ ਜਾਣਾ, ਤਿੰਨ ਆਉਣਾ ਵਾਪਸ। ਸੋ ਗੁਰਮੁਖ ਪਿਆਰਿਓ, ਸਰਬੱਤ ਤੇ ਸਮਰ ਆ ਗਏ ਸਕੂਲੋਂ।
ਚੱਲ।
ਸਰਬੱਤ ਕਰ ਰਹੀ ਹੈ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਵਾਸਤੇ ਸਪੀਚ ਤਿਆਰ। ਇਹਨੇ ਬੋਲਣਾ ਕੁਛ ਸਕੂਲੇ। ਤੂੰ ਵੀ ਬੋਲਣਾ।
ਗੁਰੂ ਤੇਗ ਬਹਾਦਰ ਜੀ ਕਾ ਸ਼ਹੀਦੀ ਦਿਹਾੜਾ ਮਨਾ ਰਹੇ हैं।
ਚੱਕ ਥੱਲੋਂ ਚੱਕ ਪੁੱਤ, ਤਾਂ ਤਾਂ ਰੱਖ।
ਬਸ ਇੱਕ ਲਾਈਨ ਹੋ ਗਈ ਨਾ, ਦੁਬਾਰਾ ਦੁਬਾਰਾ ਬੋਲਣੀ।
ਲਓ ਜੀ, ਸਰਬੱਤ ਤੋਂ ਸੁਣੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਬਾਰੇ ਸਪੀਚ ਜਿਹੜੀ ਇਹਨੇ ਸਕੂਲ 'ਚ ਬੋਲਣੀ ਹੈ, ਉਹ ਹੁਣ ਸਰਬੱਤ ਤੁਹਾਨੂੰ ਸੁਣਾਊਗੀ। ਸੁਣਾ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज हम गुरु तेग बहादुर जी का ਸ਼ਹੀਦੀ ਦਿਹਾੜਾ मना रहे हैं।
ਹਾਂ।
ਸਹੀ ਹੈ?
ਸਹੀ, ਸਹੀ, ਅੱਗੇ ਵੀ, ਅੱਗੇ ਵੀ ਜਿਹੜਾ।
गुरु जी हमारे, नहीं, गुरु जी ने हमें सिखाया है कि झूठ बोलना सबसे बड़ा पाप है। गुरु जी नौवें पातशाह।
गुरु जी हमारे नौवें गुरु हैं।
नौवें गुरु हैं।
ਜਾਂ ਐਂ ਬੋਲ ਦੀਂ, गुरु तेग बहादुर जी हमारे नौवें गुरु हैं।
गुरु तेग बहादुर जी हमारे नौवें गुरु हैं।
ਹਾਂ।
सही है?
ਸਹੀ ਹੈ। ਅੱਗੇ ਹੋਰ ਨਹੀਂ ਬੋਲਣਾ? ਹੋਰ ਯਾਦ ਕਰ ਰਿਹਾ ਹੈ ਨਾ?
और एक और है। गुरु जी को हिंद की चादर भी कहते हैं।
ਹਾਂ, गुरु जी को हिंद की चादर।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਹਜੇ ਸਰਬੱਤ ਯਾਦ ਕਰ ਰਿਹਾ ਜੀ ਤੇ ਅੱਜ ਸ਼ਾਮੀਂ ਲੱਗਿਆ ਹਜੇ ਵਾਹਵਾ ਦੋ ਤਿੰਨ ਲਾਈਨਾਂ ਇਹਨੂੰ ਲਿਖ ਕੇ ਦਿੱਤੀਆਂ। ਉਹ ਥੋੜ੍ਹਾ ਜਿਹਾ ਬੱਚਾ ਨਾ, ਹਜੇ ਯਾਦ ਕਰਨੀਆਂ ਔਖੀਆਂ ਥੋੜ੍ਹੀਆਂ ਜਿਹੀਆਂ। ਹੁਣ ਇਹ ਯਾਦ ਕਰ ਰਹੀ ਹੈ, ਦੋ ਤਿੰਨ ਲਾਈਨਾਂ ਇਹਨੂੰ ਯਾਦ ਹੋ ਗਈਆਂ, ਹੈ ਨਾ? ਹੁਣ ਬਾਕੀ ਸਵੇਰੇ ਕਰ ਲਈਂ, ਠੀਕ ਹੈ?
ਨਹੀਂ, ਆਹੀ ਬੋਲੂੰਗਾ।
ਬਸ ਆਹੀ ਸਾਰਾ ਸਵੇਰੇ ਚੰਗੀ ਤਰ੍ਹਾਂ ਪੱਕਾ ਕਰ ਲਈਂ।
ਪੱਕਾ।
ਤੇ ਫਿਰ ਕਿੰਨੀ ਤਰੀਕ ਨੂੰ ਬੋਲਣਾ? ਅੱਜ ਕਿੰਨੀ ਹੋ ਗਈ?
ਅੱਜ ਤਾਂ 22 ਆ।
ਅੱਜ 21 ਹੋ ਗਈ, ਸਵੇਰੇ 22 ਹੈ। ਤੇ 22 ਤੇ 23, 24, 25 ਨੂੰ ਬੋਲਣਾ ਨਾ, ਹੈਨਾ? 25 ਨੂੰ ਬੋਲਣਾ ਮੈਨੂੰ ਲੱਗਦਾ।
ਅਰੇ ਯਾਰ, ਕੱਲ ਕਿਉਂ ਨਹੀਂ ਗਈ ਸੀ?
ਤੇ ਜਿੱਦੇ ਬੋਲਣਾ ਫਿਰ ਉਹਦੇ ਵਧੀਆ ਪਕਾ ਕੇ ਤੇ ਫਿਰ ਬੋਲਦੀਂ, ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੋਲਣਾ, ਠੀਕ ਹੈ? ਪਹਿਲਾਂ ਵੀ ਤੇ ਬਾਅਦ ਚ ਵੀ, ਠੀਕ ਹੈ?
ਲਾਸਟ ਦੇ ਵਿੱਚ।
ਲਾਸਟ 'ਚ ਵੀ ਤੇ ਪਹਿਲਾਂ ਵੀ, ਫਿਰ ਵਧੀਆ ਹੋ ਜੂ, ਠੀਕ ਹੈ? ਓਕੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਹੋ ਰਿਹਾ? ਕੀ ਕਹਿਣਾ?
ਟੰਗ ਚੈਲੇਂਜ ਕਰੀਏ?
ਟੰਗ ਚੈਲੇਂਜ ਕੀ ਹੁੰਦਾ ਪਤਾ?
ਹਾਂ, ਟੰਗ ਚੈਲੇਂਜ।
ਉਹ ਕੀ ਹੁੰਦਾ ਟੰਗ ਚੈਲੇਂਜ?
ਜਿਹੜਾ ਵੀ ਜ਼ਿਆਦਾ ਬੋਲੂਗਾ ਨਾ, ਤੋਤੇ ਕੀ ਚੋਂਚ ਟੂਟੀ, ਟੂਟੀ ਚੋਂਚ ਕਾ ਤੋਤਾ, ਉਹ ਜਿੱਤੂਗਾ।
ਚੱਲ ਬੋਲੋ ਫਿਰ।
ਚਲੋ। ਮੇਰੇ ਤੋਂ ਨਹੀਂ ਬੋਲਿਆ।
ਚੱਲ, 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 ਹੁਣ ਤਾਂ ਚੈਲੇਂਜ ਰੱਖਦਾ। ਪਾਪਾ ਜੀ, ਐਕਸੈਪਟ ਹੈ ਨਾ?
ਹਾਂ, ਹਾਂ, ਐਕਸੈਪਟ ਹੈ। ਐਕਸੈਪਟ ਹੈ, ਮੈਨੂੰ ਐਕਸੈਪਟ ਹੈ।
ਚੱਲ।
ਜੀਭ ਫੜ ਕੇ।
ਜੀਭ ਫੜ ਕੇ ਨਹੀਂ, ਐਵੇਂ ਹੀ, ਤੋਤੇ ਕੀ ਚੋਂਚ।
ਪਹਿਲਾਂ ਤੂੰ ਬੋਲ।
ਤੂੰ ਬੋਲ।
ਕਿੰਨੀ ਵਾਰ ਬੋਲਣਾ? ਜਿੰਨੀ ਵਾਰ ਬੋਲਿਆ। ਤੋਤੇ ਕੀ ਚੋਂਚ ਟੂਟੀ, ਟੂਟੀ ਚੋਂਚ ਕਾ ਤੋਤਾ। ਤੋਤੇ ਕੀ ਚੋਂਚ ਟੂਟੀ।
ਜਲਦੀ, ਜਲਦੀ।
ਤੋਤੇ ਕੀ ਚੋਂਚ ਟੂਟੀ, ਟੂਟੀ ਚੋਂਚ ਕਾ ਤੋਤਾ।
ਆ ਲੈ, ਗਲਤ ਹੋ ਗਿਆ ਬੇਚਾਰੇ।
ਚੱਲ ਤੂੰ ਬੋਲ ਹੁਣ।
ਦੋ ਵਾਰੀ ਬੋਲਿਆ ਮੈਂ।
ਨਹੀਂ।
ਚੱਲ ਬੋਲ, ਬੋਲ।
ਤੋਤੇ ਕੀ ਚੋਂਚ ਟੂਟੀ, ਟੂਟੀ ਚੋਂਚ ਕਾ ਤੋਤਾ। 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 ਤੋਤੇ ਕੀ
ਬਹੁਤ ਸਮਝ ਤਾਂ ਲੱਗਦੀ ਨੀ ਤੇਰੀ ਪਤਾ।
ਹਾਂ।
ਮੈਂ ਕੋਈ ਤਾਂ ਬੋਲਦਾ। ਤੋਤੇ ਕੀ ਚੋਂਚ ਟੂਟੀ। ਬੋਲ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।